ਹਾਂ, ਜਿੱਥੇ ਤੂੰ ਬਹਿ ਜਵੇਂ ਨਾਲ ਆ ਕੇ ਸਾਡੇ ਸੱਜਣਾ ਵੇ, ਜਿੱਥੇ ਤੂੰ ਬਹਿ ਜਵੇਂ ਨਾਲ ਆ ਕੇ ਸਾਡੇ ਸੱਜਣਾ ਵੇ, ਸਾਨੂੰ ਅੱਤ ਦੀ ਗਰਮੀ ਵੀ ਏਸੀ ਦੇ ਵਾਂਗ ਲੱਗੇ। ਆ ਜਿੱਥੇ ਤੂੰ ਬਹਿ ਜਵੇਂ ਨਾਲ ਆ ਕੇ ਸਾਡੇ ਸੱਜਣਾ ਵੇ, ਸਾਨੂੰ ਅੱਤ ਦੀ ਗਰਮੀ ਵੀ ਏਸੀ ਦੇ ਵਾਂਗ ਲੱਗੇ। ਤੇਰੇ ਨਾਲ ਬੈਠ ਕੇ ਕੀਤੀਆਂ ਗੱਲਾਂ ਬਾਤਾਂ ਵੀ, ਸੱਚ ਦੱਸੀਏ ਸਾਨੂੰ ਘਿਓ ਦੇਸੀ ਦੇ ਵਾਂਗ ਲੱਗੇ। ਆ ਜਿੱਥੇ ਤੂੰ ਬਹਿ ਜਵੇਂ ਨਾਲ ਆ ਕੇ ਸਾਡੇ ਸੱਜਣਾ ਵੇ, ਸਾਨੂੰ ਅੱਤ ਦੀ ਗਰਮੀ ਵੀ ਏਸੀ ਦੇ ਵਾਂਗ ਲੱਗੇ। ਹਾਂ, ਸਾਡੀ ਜ਼ਿੰਦਗੀ ਵਾਲਾ ਵੇਹੜਾ ਸੱਜਣਾ ਤੂੰ ਰੁਸ਼ਨਾਇਆ ਏ, ਜਿਸ ਦਿਨ ਦਾ ਤੂੰ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਏ। ਸਾਡੀ ਜ਼ਿੰਦਗੀ ਵਾਲਾ ਵੇਹੜਾ ਸੱਜਣਾ ਤੂੰ ਰੁਸ਼ਨਾਇਆ ਏ, ਜਿਸ ਦਿਨ ਦਾ ਤੂੰ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਏ। ਤੇਰੇ ਬੋਲਾਂ ਵਿੱਚ ਮਿਠਾਸ ਬੜੀ ਏ, ਸਹੁੰ ਰੱਬ ਦੀ ਆਖਾਂ। ਤੇਰੇ ਬੋਲਾਂ ਵਿੱਚ ਮਿਠਾਸ ਬੜੀ ਏ, ਸਹੁੰ ਰੱਬ ਦੀ ਆਖਾਂ। ਤੇਰਾ ਹਰ ਇੱਕ ਬੋਲ ਸਾਨੂੰ ਗੁੜ ਦੀ ਪੇਸੀ ਵਾਂਗ ਲੱਗੇ। ਜਿੱਥੇ ਤੂੰ ਬਹਿ ਜਵੇਂ ਨਾਲ ਆ ਕੇ ਸਾਡੇ ਸੱਜਣਾ ਵੇ, ਸਾਨੂੰ ਅੱਤ ਦੀ ਗਰਮੀ ਵੀ ਏਸੀ ਦੇ ਵਾਂਗ ਲੱਗੇ। ਤੇਰੇ ਨਾਲ ਬੈਠ ਕੇ ਕੀਤੀਆਂ ਗੱਲਾਂ ਬਾਤਾਂ ਵੀ, ਸੱਚ ਦੱਸ।